ਇਸ ਜੰਗ ਦੇ ਅੰਦਰ ਆਪਣੇ ਆਪ ਨੂੰ ਝੋਕਿਆ, ਤੇ ਇਹ ਉਹਨਾਂ ਦੀ ਬਾਤ ਹੈ ਜਿਹੜੇ ਸਚਿਆਰ ਹੋਏ ਆ, ਜਿਨ੍ਹਾਂ ਨੇ ਆਪਣੇ ਜੀਵਨ ਅੰਦਰ ਸਤਿਗੁਰੂ ਪਰਮੇਸ਼ਰ ਮਾਲਕ ਦੇ ਗੁਣ ਵਸਾਏ ਆ, ਜਿਹੜੇ ਸਾਨੂੰ ਇਹ ਦ੍ਰਿੜਤਾ ਰੋਜ਼ ਦਿੰਦੇ ਆ ਕਿ ਇਸ ਧਰਮ ਵਾਸਤੇ, ਧਰਮ ਅਸਥਾਨ ਵਾਸਤੇ, ਇਸ ਸੇਵਾ ਵਾਸਤੇ, ਇਸ ਬਾਣੀ ਵਾਸਤੇ ਜੇ ਆਪਾਂ ਕੁਰਬਾਨ ਵੀ ਕਰਨਾ ਪਏ ਤੇ ਤਾਂ ਵੀ ਇਹ ਸਮਝ ਲੈਂਦੇ ਆ ਵੀ ਇਹ ਕੋਈ ਬਹੁਤਾ ਵੱਡਾ ਸੌਦਾ ਨਹੀਂ ਹੈ, ਕਿਉਂਕਿ ਗੁਰੂ ਕਾ ਸਿਧਾਂਤ, ਇਹ ਧਰਮਸ਼ਾਲਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਅਦਬ ਇਹ ਬਹੁਤ ਵੱਡਾ ਹੈ। ਤੇ ਗਿਆਨੀ।